ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ positive totke ਦੇ ਉੱਪਰ। ਕੁੰਭ ਰਾਸ਼ੀ ਦੇ ਦੋਸਤੋ, ਕੀ ਤੁਸੀਂ ਇਹ ਸੁਨੇਹਾ ਸੁਣਨ ਲਈ ਤਿਆਰ ਹੋ? 15 ਤੇ 16 ਮਈ 2025 ਨੂੰ ਤੁਹਾਨੂੰ ਪਰਮਾਤਮਾ ਦੇ ਘਰੋਂ ਇੱਕ ਸੁਨੇਹਾ ਮਿਲਣ ਵਾਲਾ ਹੈ, ਜੋ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਦੀ ਬੌਛਾਰ ਲੈ ਆਵੇਗਾ। ਕੁੰਭ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਚਮਤਕਾਰੀ ਖੁਸ਼ਖਬਰੀ ਆਉਣ ਵਾਲੀ ਹੈ। ਤਾਂ ਆਓ ਇਸ ਵੀਡੀਓ ਵਿੱਚ ਅਸੀਂ ਜਾਣਦੇ ਹਾਂ ਕਿ ਉਹ ਖੁਸ਼ਖਬਰੀ ਕੀ ਹੈ ਤੇ ਕਿਵੇਂ ਇਹ 2 ਦਿਨ ਤੁਹਾਡੇ ਲਈ ਖਾਸ ਬਣਨ ਵਾਲੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਹਮੇਸ਼ਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਕੁੰਭ ਰਾਸ਼ੀ ਵਾਲੇ ਬੇਹੱਦ ਖਾਸ ਹੁੰਦੇ ਹਨ। ਤੁਹਾਡੀ ਕਲਾਕਾਰੀ, ਆਜ਼ਾਦੀ ਦੀ ਚਾਹ ਤੇ ਭਵਿੱਖ ਲਈ ਵੱਡੀ ਸੋਚ ਤੁਹਾਨੂੰ ਬਾਕੀ ਰਾਸ਼ੀਆਂ ਤੋਂ ਅਲੱਗ ਬਣਾਉਂਦੀ ਹੈ। ਤੁਸੀਂ ਹਮੇਸ਼ਾ ਸਮਾਜ ਵਿੱਚ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰਦੇ ਹੋ, ਨਾ ਸਿਰਫ ਆਪਣੇ ਲਈ ਪਰ ਦੂਜਿਆਂ ਲਈ ਵੀ। ਪਰ ਦੋਸਤੋ, ਹੁਣ ਕੁੰਭ ਰਾਸ਼ੀ ਵਾਲਿਆਂ ਲਈ ਇੱਕ ਨਵੀਂ ਦਿਸ਼ਾ ਆਉਣ ਵਾਲੀ ਹੈ। 15 ਤੇ 16 ਮਈ 2025 ਨੂੰ ਇੱਕ ਅਦਭੁਤ ਬਦਲਾਵ ਹੋਣ ਵਾਲਾ ਹੈ। ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਜੀਵਨ ਵਿੱਚ ਕੁਝ ਖਾਸ ਬਦਲਾਵ ਆਉਣਗੇ। ਇਹ ਬਦਲਾਵ ਕੋਈ ਸਧਾਰਨ ਬਦਲਾਵ ਨਹੀਂ ਹਨ, ਬਲਕਿ ਇਹ ਬਦਲਾਵ ਤੁਹਾਡੇ ਆਤਮ ਵਿਸ਼ਵਾਸ, ਤੁਹਾਡੇ ਜੀਵਨ ਦੇ ਉਦੇਸ਼ ਤੇ ਤੁਹਾਡੇ ਦਿਲ ਦੀ ਇੱਛਾਵਾਂ ਨਾਲ ਜੁੜੇ ਹੋਏ ਹਨ। ਇਹ ਉਹ ਸਮਾਂ ਹੈ ਜਦੋਂ ਤੁਹਾਨੂੰ ਇੱਕ ਸੁਨੇਹਾ ਮਿਲਣ ਵਾਲਾ ਹੈ, ਇੱਕ ਸੂਚਨਾ, ਇੱਕ ਰੋਸ਼ਨੀ ਜੋ ਕੁੰਭ ਰਾਸ਼ੀ ਵਾਲਿਆਂ ਨੂੰ ਸਹੀ ਦਿਸ਼ਾ ਵਿੱਚ ਲੈ ਕੇ ਜਾਵੇਗੀ। ਕੁੰਭ ਰਾਸ਼ੀ ਵਾਲਿਆਂ ਲਈ ਪਰਮਾਤਮਾ ਦਾ ਸੁਨੇਹਾ ਹੈ, ਹੁਣ ਸਮਾਂ ਆ ਗਿਆ ਹੈ ਆਪਣੀ ਕਮਜ਼ੋਰੀਆਂ ਨੂੰ ਤਾਕਤ ਵਿੱਚ ਬਦਲਣ ਦਾ। ਕੁੰਭ ਰਾਸ਼ੀ ਵਾਲੇ ਅਕਸਰ ਸੋਚਦੇ ਹਨ ਕਿ ਉਹਨਾਂ ਦੇ ਵਿਚਾਰਧਾਰਾ ਉਹਨਾਂ ਨੂੰ ਇੱਕ ਕਦਮ ਪਿੱਛੇ ਖਿੱਚਦਾ ਹੈ। ਕਦੇ-ਕਦੇ ਤੁਸੀਂ ਇਕੱਲਾ ਮਹਿਸੂਸ ਕਰਦੇ ਹੋ ਜਾਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਜੋ ਤੁਸੀਂ ਸੋਚ ਰਹੇ ਹੋ ਉਹ ਸਹੀ ਹੈ ਜਾਂ ਨਹੀਂ, ਪਰ ਪਰਮਾਤਮਾ ਦਾ ਸੁਨੇਹਾ ਹੈ, ਤੁਸੀਂ ਜੋ ਸੋਚਦੇ ਹੋ ਉਹ ਸਹੀ ਹੈ। ਕੁੰਭ ਰਾਸ਼ੀ ਵਾਲਿਆਂ ਲਈ ਇਹ ਸਮਾਂ ਬਹੁਤ ਖਾਸ ਹੈ, ਕਿਉਂਕਿ ਹੁਣ ਤੁਹਾਡੇ ਅੰਦਰ ਉਹ ਤਾਕਤ ਆ ਰਹੀ ਹੈ ਜੋ ਤੁਹਾਡੇ ਵਿਚਾਰਾਂ ਨੂੰ ਸਾਕਾਰ ਕਰਨ ਦੀ ਜ਼ਰੂਰੀ ਹੈ। ਤੁਹਾਡੇ ਵਿਚਾਰ, ਤੁਹਾਡਾ ਉਦੇਸ਼ ਤੇ ਤੁਹਾਡੀ ਦਿਸ਼ਾ ਹੁਣ ਤੁਹਾਨੂੰ ਉਸ ਗਤੀ ਨਾਲ ਮਿਲੇਗੀ ਜਿਵੇਂ ਤੁਸੀਂ ਸੋਚਿਆ ਸੀ। 15 ਤੇ 16 ਮਈ 2025 ਨੂੰ ਜੋ ਖੁਸ਼ਖਬਰੀ ਕੁੰਭ ਰਾਸ਼ੀ ਵਾਲਿਆਂ ਨੂੰ ਮਿਲਣ ਵਾਲੀ ਹੈ, ਉਹ ਇਹ ਹੋਵੇਗੀ, ਤੁਹਾਡਾ ਸਮਾਂ ਆ ਚੁੱਕਾ ਹੈ। ਜੇ ਤੁਸੀਂ ਕਿਸੇ ਵੱਡੇ ਪ੍ਰੋਜੈਕਟ ਤੇ ਕੰਮ ਕਰ ਰਹੇ ਸੀ ਤਾਂ ਹੁਣ ਤੁਹਾਨੂੰ ਉਸ ਵਿੱਚ ਸਫਲਤਾ ਮਿਲ ਸਕਦੀ ਹੈ।
ਜੇ ਤੁਸੀਂ ਕੋਈ ਨਵੇਂ ਰਿਸ਼ਤੇ ਜਾਂ ਕਨੈਕਸ਼ਨ ਬਣਾਉਣ ਦੀ ਸੋਚ ਰਹੇ ਸੀ, ਤਾਂ ਹੁਣ ਉਹ ਵੀ ਸਾਹਮਣੇ ਆ ਸਕਦੇ ਹਨ। ਤੁਹਾਡੇ ਲਈ ਇਹ ਸਮਾਂ ਬਹੁਤ ਸ਼ੁਭ ਹੈ, ਕਿਉਂਕਿ ਪਰਮਾਤਮਾ ਤੁਹਾਡੇ ਲਈ ਉਹ ਰਾਹ ਲੈ ਕੇ ਆਉਣ ਵਾਲਾ ਹੈ ਤੇ ਤੁਹਾਡੇ ਰਾਸਤੇ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨ ਵਾਲੇ ਹਨ। ਪਰ ਇਸ ਖੁਸ਼ਖਬਰੀ ਦੇ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਇੱਕ ਛੋਟੀ ਜਿਹੀ ਸਲਾਹ ਵੀ ਹੈ। ਇਹ ਸਮਾਂ ਨਾ ਸਿਰਫ ਬਾਹਰੀ ਬਦਲਾਵ ਦਾ ਹੈ, ਬਲਕਿ ਤੁਹਾਡੇ ਅੰਦਰ ਦੇ ਬਦਲਾਵ ਦਾ ਵੀ ਹੈ। ਪਰਮਾਤਮਾ ਦਾ ਇਹ ਸੁਨੇਹਾ ਕਿ ਤੁਸੀਂ ਆਪਣੇ ਅੰਦਰ ਦੀ ਆਵਾਜ਼ ਸੁਣੋ। ਧਿਆਨ, ਪ੍ਰਾਰਥਨਾ ਤੇ ਰੱਬ ਦਾ ਸਿਮਰਨ ਨਾਲ ਤੁਸੀਂ ਆਪਣੇ ਜੀਵਨ ਨੂੰ ਬਿਹਤਰ ਦਿਸ਼ਾ ਵਿੱਚ ਲੈ ਜਾ ਸਕਦੇ ਹੋ। ਜੇ ਤੁਸੀਂ ਹਰ ਦਿਨ ਥੋੜ੍ਹਾ ਸਮਾਂ ਆਪਣੇ ਆਪ ਲਈ ਕੱਢੋ, ਤਾਂ ਤੁਹਾਡੀ ਊਰਜਾ ਹੋਰ ਵੀ ਤੇਜ਼ ਹੋਵੇਗੀ। ਇਹ ਸਮਾਂ ਤੁਹਾਡੇ ਆਤਮ ਵਿਸ਼ਵਾਸ ਨੂੰ ਵਧਾਉਣ, ਆਪਣੇ ਆਪ ਨੂੰ ਸਮਝਾਉਣ ਤੇ ਆਪਣੇ ਜੀਵਨ ਨੂੰ ਨਵਾਂ ਅਰਥ ਦੇਣ ਦਾ ਹੈ। ਕੁੰਭ ਰਾਸ਼ੀ ਵਾਲੇ ਹਮੇਸ਼ਾ ਆਪਣੀ ਸੋਚ ਤੇ ਨਜ਼ਰੀਏ ਨਾਲ ਦੁਨੀਆ ਨੂੰ ਬਦਲਣ ਦਾ ਖੁਆਬ ਦੇਖਦੇ ਹਨ। ਇਹ ਖੁਸ਼ਖਬਰੀ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਹੁਣ ਉਹ ਸਮਾਂ ਆ ਗਿਆ ਹੈ ਜਦੋਂ ਤੁਹਾਡੇ ਵਿਚਾਰ ਤੇ ਤੁਹਾਡੀ ਨਵੀਂ ਸੋਚ ਪੂਰੀ ਦੁਨੀਆ ਤੇ ਅਸਰ ਪਾਵੇ। ਹੁਣ ਤੁਹਾਡੇ ਜੋ ਵੀ ਵਿਚਾਰ ਨੂੰ ਸਮਝ ਨਹੀਂ ਪਾ ਰਿਹਾ, ਹੁਣ ਉਹ ਤੁਹਾਡੇ ਨਜ਼ਰੀਏ ਨੂੰ ਅਪਣਾਉਣ ਲੱਗ ਜਾਵੇਗਾ। ਇਹ ਸਮਾਂ ਹੈ ਆਪਣੀ ਤਾਕਤ ਨੂੰ ਪਹਿਚਾਨਣ ਤੇ ਉਸ ਨੂੰ ਪੂਰੀ ਦੁਨੀਆ ਦੇ ਸਾਹਮਣੇ ਲਿਆਉਣ ਦਾ। ਦੋਸਤੋ, ਪ੍ਰਮਾਤਮਾ ਨੇ 15 ਤੇ 16 ਮਈ 2025 ਨੂੰ ਇਹ ਖਾਸ ਸੁਨੇਹਾ ਭੇਜਿਆ ਹੈ ਤੇ ਉਹ ਸੁਨੇਹਾ ਤੁਹਾਡੇ ਲਈ ਹੈ। ਤੁਹਾਡੀ ਮਿਹਨਤ, ਵਿਚਾਰ ਤੇ ਤੁਹਾਡਾ ਉਦੇਸ਼ ਹੁਣ ਪੂਰੀ ਦੁਨੀਆ ਨੂੰ ਪਛਾਣ ਸਕਣਗੇ। ਹੁਣ ਤੁਹਾਡੇ ਜੀਵਨ ਵਿੱਚ ਕੋਈ ਵੀ ਰੁਕਾਵਟ ਨਹੀਂ ਰਹੇਗੀ, ਕਿਉਂਕਿ ਪਰਮਾਤਮਾ ਦਾ ਆਸ਼ੀਰਵਾਦ ਤੁਹਾਡੇ ਨਾਲ ਹੈ। ਤੇ ਇਸ ਸਮੇਂ ਦਾ ਪੂਰੀ ਤਰ੍ਹਾਂ ਫਾਇਦਾ ਚੱਕੋ ਤੇ ਆਪਣੇ ਸੁਪਨਿਆਂ ਨੂੰ ਸੱਚ ਕਰਨ ਲਈ ਹਰ ਕਦਮ ਅੱਗੇ ਵਧਾਓ। ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।